ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਜਿਸ ਵਿੱਚ ਮੁੰਡਾ ਕੈਨੇਡਾ ਤੋਂ ਬਿਨਾ ਦੱਸੇ ਅਚਾਨਕ ਆਪਣੇ ਘਰ ਆਉਂਦਾ ਤਾਂ ਬੈੱਡ ਤੇ ਸੁੱਤੀ ਪਈ ਪਤਨੀ ਨੂੰ ਆ ਕੇ ਜੱਫੀ ਪਾ ਲੈਂਦਾ ਜੋ ਅੱਗੇ ਹੋਇਆ ਤੁਸੀਂ ਵੀ ਦੇਖੋ ਪੂਰੀ ਵੀਡੀਓ ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਨੂੰ ਲਾਈਕ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਧੰਨਵਾਦ നബുവല്ല <im>